ਸਲੋਕ ਮਹੱਲਾ ਤੀਜਾ। ਜਿਉ ਤਨ ਕੋਲੂ ਪੀੜੀਐ ਰਤੁ ਨ ਭੋਰੀ ਡੇਹ। ਜੀਉ ਵੰਞੈ ਚਉ ਖੰਨੀਐ ਸੱਚੇ ਸੰਦੜੈ ਨੇਹ। ਨਾਨਕ ਮੇਲ ਨ ਚੁਕਈ ਰਾਤੀ ਅਤੈ ਡੇਹ। ਜਿਉ ਤਨ ਕੋਲੂ ਪੀੜੀਐ ਰਤੁ ਨ ਭੋਰੀ ਡੇਹ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ। ਸੋ ਵਾਰ ਦੀ ਪੰਜਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੰਗ ਛੇ ਸੌ ਚੁਤਾਲੀ ਦੇ ਉੱਪਰ। ਸੋ ਆਪਣੇ ਸ਼ਲੋਕ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਜਿਉ ਤਨ ਕੋਲੂ ਪੀੜੀਐ ਰਤੁ ਨ ਭੋਰੀ ਡੇਹ। ਅਰਥਾਤ ਕਿ ਜਿਸ ਤਰ੍ਹਾਂ ਤਿਲਾਂ ਵਗੈਰਾ ਨੂੰ ਕੋਲੂ 'ਚ ਪਾ ਕੇ ਪੀੜਿਆ ਜਾਂਦਾ, ਤੇਲ ਨਿਕਲਦਾ। ਮਹਾਰਾਜ ਕਹਿੰਦੇ ਜੇਕਰ ਸਾਡੇ ਤਨ ਨੂੰ, ਸਾਡੇ ਸਰੀਰ ਨੂੰ, ਬਦਨ ਨੂੰ ਦੁੱਖਾਂ ਰੂਪ ਕੋਲੂ ਦੇ ਵਿੱਚ ਪਾ ਕੇ ਬੇਸ਼ੱਕ ਪੀੜਿਆ ਜਾਵੇ ਤਾਂ ਮਹਾਰਾਜ ਕਹਿੰਦੇ ਦੇਹ ਦਿਹਾਸ ਰੂਪੀ ਭੋਰਾ ਵੀ ਰਤ ਦਿੰਦਾ ਨਹੀਂ, ਨਿਕਲਦੀ ਨਹੀਂ। ਭਾਵ ਕਿ ਦੁੱਖਾਂ ਦੇ ਦੌਰਾਨ ਵੀ ਅਸੀਂ ਦੇਹ ਦਿਹਾਸ ਨਹੀਂ ਵਿਖਾਉਂਦੇ, ਕੋਈ ਦੁੱਖ ਮਹਿਸੂਸ ਨਹੀਂ ਕਰਨਾ ਕਰਦੇ। ਕਹਿੰਦੇ ਜੀਉ ਵੰਞੈ ਚਉ ਖੰਨੀਐ ਸੱਚੇ ਸੰਦੜੈ ਨੇਹ। ਜੀਉ ਵੰਞੈ ਚਉ ਖੰਨੀਐ ਅਰਥਾਤ ਅਸੀਂ ਆਪਣਾ ਜੀਉ ਅਥਵਾ ਆਤਮਾ ਚਾਰ ਟੋਟੇ ਕਰ ਦੇਵੀਏ, ਖੰਨੀ ਖੰਨੀ ਕਰ ਦੇਵੀਏ, ਡੱਕਰਾ ਡੱਕਰਾ ਕਰ ਦੇਵੀਏ। ਕਾਹਦੇ ਤੋਂ? ਸੱਚੇ ਸੰਦੜੈ ਨੇਹ, ਸੱਚੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰ ਤੋਂ, ਪ੍ਰੇਮ ਤੋਂ ਅਸੀਂ ਆਪਣਾ ਜੀਉ ਟੋਟੇ ਟੋਟੇ ਕਰ ਦੇਵੀਏ। ਕਹਿੰਦੇ ਨਾਨਕ ਮੇਲ ਨਾ ਚੁਕਾਈ ਰਾਤੀ ਅਤੈ ਡੇਹ। ਨਾਨਕ ਮੇਲ ਨਾ ਚੁਕਾਈ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜੇ ਭਾਈ ਦੇਹ ਦਿਹਾਸ ਨਾ ਵਿਖਾਈਏ, ਆਪਣੇ ਪਿਆਰੇ ਤੋਂ ਆਪਣਾ ਜੀਉ ਡੱਕਰੇ ਡੱਕਰੇ ਕਰ ਦੇਵੀਏ, ਤਾਂ ਫਿਰ ਆਪਣੇ ਪਿਆਰੇ ਦੇ ਨਾਲ ਜਿਹੜਾ ਮੇਲ ਹੈ, ਮਿਲਾਪ ਹੈ, ਕਦੇ ਵੀ ਚੁੱਕਿਆ ਨਹੀਂ ਜਾਂਦਾ, ਕਦੇ ਵੀ ਮੁੱਕਦਾ ਨਹੀਂ। ਕਦੋਂ? ਕਹਿੰਦੇ ਰਾਤੀ ਅਤੈ ਡੇਹ, ਰਾਤ ਦਿਨ ਨਿਰੰਤਰ ਇੱਕ ਟੱਕ ਇੱਕ ਰਸ ਇੱਕੋ ਜਿਹਾ ਹੀ ਰਹਿੰਦਾ ਹੈ। ਸੋ ਅੱਗੋਂ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਸੱਜਣ ਮੈਂਡਾ ਰੰਗੁਲਾ ਰੰਗ ਲਾਏ ਮਨ ਲੇ। ਜਿਉ ਮਾਜੀਠਾ ਕੱਪੜੇ ਰੰਗੇ ਭੀ ਪਾਹੇ। ਨਾਨਕ ਰੰਗ ਨਾ ਉਤਰੈ ਬਿਆ ਨਾ ਲੱਗੈ ਕੇਹ।
ਸੱਜਣ ਮੈਂਡਾ ਰੰਗਲਾ ਰੰਗ ਲਾਏ ਮਨ ਲੇ। ਅਰਥਾਤ ਕਿ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਸਾਡਾ ਸੱਜਣ, ਸਾਡਾ ਮਿੱਤਰ ਉਹ ਅਕਾਲ ਪੁਰਖ ਵਾਹਿਗੁਰੂ ਗੁਰ ਪਰਮੇਸ਼ਰ ਬਹੁਤ ਰੰਗਲਾ, ਬੜਾ ਰੰਗੀਲਾ, ਬੜਾ ਚੋਜੀ ਹੈ ਭਾਈ। ਰੰਗ ਲਾਏ ਮਨ ਲੇ, ਕੀ ਕਰਦਾ ਹੈ ਉਹ? ਸਾਡੇ ਮਨ ਰੂਪੀ ਕੱਪੜੇ ਨੂੰ ਲੈ ਕੇ ਪ੍ਰੇਮ ਰੂਪੀ ਰੰਗ ਲਾਉਣਾ ਕਰਦਾ ਹੈ, ਰੰਗ ਚੜਾਉਣਾ ਕਰਦਾ ਹੈ। ਕਿਵੇਂ? ਕਹਿੰਦੇ ਜਿਉ ਮਾਜੀਠਾ ਕੱਪੜੇ ਰੰਗੇ ਭੀ ਪਾਹੇ ਹੈ। ਜਿਵੇਂ ਮਹਾਰਾਜ ਕਹਿੰਦੇ ਲਲਾਰੀ ਕੱਪੜੇ ਨੂੰ ਪਾਹ ਲਾਉਣ ਤੋਂ ਉਪਰੰਤ ਮਜੀਠੀ ਰੰਗ ਚੜਾਉਂਦੇ ਹਨ, ਉਵੇਂ ਅਕਾਲ ਪੁਰਖ ਵਾਹਿਗੁਰੂ ਗੁਰ ਪਰਮੇਸ਼ਰ ਜੀ ਵੀ ਸਾਡੇ ਮਨ ਰੂਪੀ ਕੱਪੜੇ ਨੂੰ ਮਹਾਰਾਜ ਕਹਿੰਦੇ ਪ੍ਰੇਮ ਰੂਪੀ ਗੂੜਾ ਮਜੀਠੀ ਰੰਗ ਚੜਾਉਂਦੇ ਹਨ। ਜਿਉ ਮਜੀਠਾ ਕੱਪੜੇ ਰੰਗੇ ਭੀ ਪਾਹੇ, ਰੰਗ ਵੀ ਲਾਉਂਦੇ ਨੇ ਮਹਾਰਾਜ, ਪਾ ਵੀ ਦਿੰਦੇ ਨੇ ਸਰਮ ਰੂਪੀ। ਨਿਸ਼ਾਦਰ ਤੇ ਫਟਕੜੀ ਵਾਲੇ ਪਾਣੀ ਦੀ ਭਾਫ ਦੇ ਕੇ ਕੱਪੜਿਆਂ ਦੀ ਪਹਿਲੀ ਮੈਲ ਜਾਂ ਰੰਗ ਵਗੈਰਾ ਉਤਾਰਿਆ ਜਾਂਦਾ ਸੀ ਰੰਗ ਚੜਾਉਣ ਤੋਂ ਪਹਿਲਾਂ। ਗੁਰੂ ਮਹਾਰਾਜ ਵੀ ਮਹਾਰਾਜ ਕਹਿੰਦੇ ਸਰਮ ਰੂਪੀ ਪਾ ਦਿੰਦੇ ਨੇ ਪਹਿਲਾਂ ਸਾਡੇ ਮਨ ਰੂਪੀ ਕੱਪੜੇ ਨੂੰ, ਔਰ ਫਿਰ ਪ੍ਰੇਮ ਰੂਪੀ ਰੰਗ ਚੜਾਉਣਾ ਕਰਦੇ ਹਨ, ਗੂੜਾ ਮਜੀਠੀ ਰੰਗ। ਕਹਿੰਦੇ ਨਾਨਕ ਰੰਗ ਨਾ ਉਤਰੈ ਬਿਆ ਨ ਲੱਗੈ ਕੇਹ। ਨਾਨਕ ਰੰਗ ਨਾ ਉਤਰੈ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਗੁਰੂ ਰੂਪ ਲਲਾਰੀ ਦਾ ਮਨ ਰੂਪੀ ਕੱਪੜੇ ਨੂੰ ਚੜਾਇਆ ਹੋਇਆ ਪ੍ਰੇਮ ਰੂਪੀ ਰੰਗ ਕਦੇ ਵੀ ਉਤਰਦਾ ਨਹੀਂ ਅਤੇ ਬਿਆ ਨਾ ਲੱਗੈ ਕੇਹ, ਤੇ ਫਿਰ ਉਸ ਮਨ ਰੂਪੀ ਕੱਪੜੇ ਤੇ ਹੋਰ ਕੋਈ ਰੰਗ ਚੜ੍ਹਦਾ ਵੀ ਨਹੀਂ। ਮਹਾਰਾਜ ਕਹਿੰਦੇ ਜਿਹਦੇ ਤੇ ਇੱਕ ਵਾਰੀ ਗੁਰਮਤਿ ਵਾਲਾ ਗੁਰੂ ਮਹਾਰਾਜ ਵਾਲਾ ਰੰਗ ਚੜ੍ਹ ਜਾਵੇ। ਸੋ ਅੱਗੋਂ ਵਾਰ ਦੀ ਪੰਜਵੀਂ ਪੌੜੀ 'ਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਹਰਿ ਆਪ ਵਰਤੈ ਆਪ ਹਰਿ ਆਪ ਬੁਲਾਇਦਾ। ਹਰਿ ਆਪੇ ਸ੍ਰਿਸ਼ਟ ਸਵਾਰ ਸਿਰ ਧੰਦੈ ਲਾਇਦਾ। ਹਰਿ ਆਪ ਵਰਤੈ ਆਪ, ਉਹ ਹਰੀ ਪਰਮੇਸ਼ਰ ਆਪ ਹੀ ਵਰਤ ਰਿਹਾ, ਆਪ ਹੀ ਵਰਤ ਰਿਹਾ ਸਾਰੇ ਬੰਨੇ। ਹਰ ਆਪ ਬੁਲਾਏ ਦਾ, ਤੇ ਸਾਰੇ ਜੀਵਾਂ ਦੇ ਕੋਲੋਂ ਆਪ ਹੀ ਬੁਲਵਾਉਂਦਾ ਹੈ, ਗੁਰਮੁਖਾਂ ਦੇ ਕੋਲੋਂ ਆਪਣਾ ਹਰੀ ਜਸ ਵੀ ਆਪ ਹੀ ਕਰਵਾਉਂਦਾ ਹੈ, ਨਾਮ ਵੀ ਆਪ ਹੀ ਉਚਾਰਨ ਕਰਵਾਉਂਦਾ ਹੈ। ਕਹਿੰਦੇ ਹਰਿ ਆਪੇ ਸ੍ਰਿਸ਼ਟ ਸਵਾਰ ਸਿਰ ਧੰਦੈ ਲਾਏ ਦਾ। ਹਰਿ ਆਪੇ ਸ੍ਰਿਸ਼ਟ ਸਵਾਰ, ਅਰਥਾਤ ਕਿ ਉਹ ਹਰੀ ਪਰਮੇਸ਼ਰ ਆਪ ਹੀ ਆਪਣੀ ਸ੍ਰਿਸ਼ਟੀ ਨੂੰ ਸੰਵਾਰਨਾ ਕਰਦੇ ਹਨ। ਸਿਰ ਧੰਦਾ ਲਾਏ ਦਾ, ਤੇ ਵੱਖਰੇ ਵੱਖਰੇ ਜੀਵ ਨੂੰ, ਕੱਲੇ ਕੱਲੇ ਜੀਵ ਨੂੰ ਵੱਖੋ ਵੱਖਰੇ ਧੰਦਿਆਂ ਦੇ ਵਿੱਚ ਵੀ ਉਹ ਆਪ ਹੀ ਲਾਉਣਾ ਕਰਦੇ ਹਨ। ਕਹਿੰਦੇ ਇਕ ਨਾ ਭਗਤੀ ਲਾਏ ਇਕ ਆਪ ਖੁਆਏ ਦਾ।
ਇਕਨਾਂ ਨੂੰ ਭਗਤੀ ਵਾਲੇ ਬੰਨੇ ਵੀ ਉਹਨਾਂ ਨੇ ਆਪ ਹੀ ਲਾਇਆ ਹੋਇਆ ਹੈ ਅਤੇ ਇੱਕ ਆਪ ਖੁਆਏ ਦਾ, ਇਕਨਾਂ ਨੂੰ ਆਪ ਹੀ ਉਹਨਾਂ ਨੇ ਕੁਰਾਹੇ ਪਾਇਆ ਹੋਇਆ ਹੈ, ਖੁੰਝਾਇਆ ਹੋਇਆ ਹੈ। ਕਹਿੰਦੇ ਇਕ ਨਾ ਮਾਰਗ ਪਾਏ ਇੱਕ ਉਜੜ ਪਾਏ ਦਾ। ਤੇ ਇਕਨਾਂ ਨੂੰ ਗੁਰਮਤਿ ਵਾਲੇ ਗਾਡੀ ਰਾਹ ਤੇ ਮਾਰਗ ਤੇ ਵੀ ਆਪ ਹੀ ਪਾਇਆ ਹੋਇਆ, ਭਗਤੀ ਵਾਲੇ ਰਾਹ ਤੇ। ਇੱਕ ਉਜੜ ਪਾਏ ਦਾ ਤੇ ਇਕਨਾਂ ਨੂੰ ਮਹਾਰਾਜ ਕਹਿੰਦੇ ਉਜਾੜ ਬੀਆਬਾਨਾਂ ਉਦਿਆਨਾਂ ਦੇ ਵਿੱਚ ਆਪ ਹੀ ਭਟਕਾਉਂਦੇ ਫਿਰਦੇ ਹਨ। ਕਹਿੰਦੇ ਜਨ ਨਾਨਕ ਨਾਮ ਧਿਆਏ ਗੁਰਮੁਖੇ ਗੁਣ ਗਾਇਦਾ। ਜਨ ਨਾਨਕ ਨਾਮ ਧਿਆਏ, ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕਰਦੇ ਹਾਂ। ਗੁਰਮੁਖੇ ਗੁਣ ਗਾਏ ਦਾ, ਤੇ ਗੁਰੂ ਮਹਾਰਾਜ ਜੀ ਦੇ ਅਨੁਸਾਰੀ ਹੋ ਕੇ ਹਰੀ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰਦੇ ਹਾਂ। ਕਹਿੰਦੇ ਇੱਕ ਨਾ ਮਾਰਗ ਪਾਏ ਇੱਕ ਉਜੜ ਪਾਏ ਦਾ। ਜਨ ਨਾਨਕ ਨਾਮ ਧਿਆਏ ਗੁਰਮੁਖੇ ਗੁਣ ਗਾਏ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।